ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਗੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਦਿੱਲੀ ਵਿਧਾਨ ਸਭਾ ਚੋਣਾਂ ਦਾ ਨਤੀਜਾ ਆ ਚੁੱਕਿਆ ਹੈ, ਜਿਸ ਦੇ ਵਿੱਚ ਭਾਜਪਾ ਨੇ ਬਾਜੀ ਮਾਰੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਜੋ ਲਗਾਤਾਰ ਜਿੱਤ ਦਾ ਦਾਅਵਾ ਕਰ ਰਹੀ ਸੀ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਆਮ ਆਦਮੀ ਪਾਰਟੀ ਦਾ ਦਿੱਲੀ ਚੋਣਾਂ ਦੇ ਵਿੱਚ ਹਾਰ ਦਾ ਹਾਰ ਦੇ ਕੀ ਕਾਰਨ ਰਹੇ? ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਦਿੱਲੀ ਤੋਂ ਬਾਅਦ ਇਸ ਵੇਲੇ ਪੰਜਾਬ ਦੇ ਵਿੱਚ ਹੈ, ਸੱਤਾ ਦੇ ਵਿੱਚ ਹੈ, ਤੇ ਇਹਨਾਂ ਚੋਣ ਦੇ ਵਿੱਚ ਹਾਰ ਦਾ ਸਾਹਮਣਾ ਜਿਹੜਾ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਦਿੱਲੀ ਦੇ ਵਿੱਚ, ਉਸ ਦਾ ਅਸਰ ਪੰਜਾਬ ਦੀ ਸਿਆਸਤ ਤੇ ਕੀ ਪਵੇਗਾ? ਇਹ ਸਵਾਲ ਖੜੇ ਹੋ ਰਹੇ ਨੇ। ਇਹਨਾਂ ਸਵਾਲਾਂ ਦੇ ਉੱਤੇ ਹੀ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਸਰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਸਾਖੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਜਿਵੇਂ ਸ਼ੁਰੂਆਤ 'ਚ ਹੀ ਮੈਂ ਗੱਲ ਕੀਤੀ ਹੈ ਕਿ ਭਾਜਪਾ ਨੇ ਬਾਜੀ ਮਾਰ ਲਈ ਤੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ। ਲਗਾਤਾਰ ਆਮ ਆਦਮੀ ਪਾਰਟੀ, ਕੇਜਰੀਵਾਲ, ਮਨੀਸ਼ ਸਿਸੋਦੀਆ, ਸੀਐਮ ਮਾਨ ਖੁਦ ਉੱਥੇ ਚੋਣ ਪ੍ਰਚਾਰ ਕਰ ਰਹੇ ਸਨ ਤੇ ਲਗਾਤਾਰ ਇਹ ਦਾਅਵਾ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਹੀ ਦੁਬਾਰਾ ਦਿੱਲੀ ਦੇ ਵਿੱਚ ਆਪਣੀ ਬਾਜੀ ਮਾਰੂਗੀ ਤੇ ਇਨ ਇਸ ਦੀ ਸਰਕਾਰ ਆਊਗੀ, ਪਰ ਅਚਾਨਕ ਬਾਜੀ ਜਿਹੜੀ ਉਹ ਪਲਟ ਗਈ, ਭਾਜਪਾ ਨੇ ਬਾਜੀ ਮਾਰ ਲਈ। ਕੀ ਲੱਗਦਾ ਕਿ ਕੀ ਕਾਰਨ ਰਹੇ ਕਿ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ?
ਦੇਖੋ ਸਾਕਸ਼ੀ, ਜੋ ਮੈਂ ਐਨਾਲਿਸਿਸ ਕਰਦਾ, ਕਿਉਂਕਿ ਅੱਜ ਹੀ ਹਜੇ ਨਤੀਜੇ ਘੋਸ਼ਿਤ ਹੋਏ ਨੇ, ਤੇ ਜਿੰਨਾ ਕੁ ਮੈਂ ਐਨਾਲਿਸਿਸ ਕੀਤਾ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਚੋਣ ਮੁਹਿੰਮ ਹੈ ਉਹ ਬੜੀ ਮਾਈਕਰੋ ਮੈਨੇਜਮੈਂਟ ਰਹੀ ਹੈ। ਮਾਈਕਰੋ ਮੈਨੇਜਮੈਂਟ ਕਹਿਣ ਦਾ ਮਤਲਬ ਉਹਨਾਂ ਨੇ ਜ਼ਮੀਨੀ ਪੱਧਰ ਦੇ ਉੱਤੇ ਬਹੁਤ ਜਿਹੜਾ ਵਾ ਤਰੀਕੇ ਨਾਲ ਵੋਟ ਨੂੰ ਕਿਵੇਂ ਅਸੀਂ ਭਾਰਤੀ ਜਨਤਾ ਪਾਰਟੀ ਨੇ ਆਪਣੇ ਪੱਖ ਵੱਲ ਕਰਨਾ, ਉਹਦੇ ਉੱਤੇ ਪੂਰੀ ਮੈਨੇਜਮੈਂਟ ਕਰੀ ਹੈ। ਜੇ ਆਪਾਂ ਫੋਰ ਐਗਜ਼ਾਮਪਲ ਲੈ ਲਈਏ, ਜਿਹੜੀ ਹੁਣ ਮੰਨ ਲਓ ਸੱਤਰ ਦੇ ਵਿੱਚੋਂ ਵੀਹ ਸੀਟਾਂ ਹੈਗੀਆਂ, ਉਹ ਪੂਰਬੀ ਵੈਸਟ ਜਿੱਥੇ ਦਿੱਲੀ ਦਾ ਇਲਾਕਾ, ਉੱਥੇ ਦੀਆਂ ਸੀਟਾਂ ਹੈਗੀਆਂ ਵੀਹ ਸੀਟਾਂ। ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੂੰ ਇੱਕ ਸੀਟ ਆਈ ਸੀ, ਉੱਨੀਆਂ ਸੀਟਾਂ ਹਾਰ ਗਏ ਸੀ। ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਪਤਾ ਸੀ ਕਿ ਅਸੀਂ ਪੂਰਬੀ ਵੈਸਟ ਦੇ ਵਿੱਚ ਬਹੁਤ ਕਮਜ਼ੋਰ ਆ, ਵੀਹ ਸੀਟਾਂ ਦੇ ਵਿੱਚੋਂ ਇੱਕ ਸੀਟ ਹੀ ਲੈ ਸਕੇ ਹਾਂ, ਤੇ ਸਾਨੂੰ ਇੱਥੇ ਵੋਟ ਪ੍ਰਤੀਸ਼ਤ ਜਿਹੜਾ ਛੱਤੀ ਪਰਸੈਂਟ ਪਿਛਲੀ ਵਾਰ ਪਿਆ ਸੀ, ਲੇਕਿਨ ਆਮ ਆਦਮੀ ਪਾਰਟੀ ਨੂੰ ਤਰਵੰਜਾ ਪਰਸੈਂਟ ਦੇ ਆਸ-ਪਾਸ ਪਿਆ ਸੀ, ਬਈ ਇਹਨੂੰ ਵਧਾ ਕੇ ਸਾਨੂੰ ਤਰਵੰਜਾ ਨੂੰ ਕ੍ਰਾਸ ਕਰਨਾ ਪਏਗਾ। ਤੇ ਇਹ ਮਾਈਕਰੋ ਮੈਨੇਜਮੈਂਟ ਦਾ ਭਾਰਤੀ ਜਨਤਾ ਪਾਰਟੀ ਦਾ ਨਤੀਜਾ ਸੀਗਾ ਕਿ ਉਹਨਾਂ ਨੇ ਦੇਖਿਆ ਕਿ ਇੱਥੇ ਜ਼ਿਆਦਾਤਰ ਬੰਦੇ ਕੌਣ ਨੇ। ਉਹਨਾਂ ਨੇ ਦੇਖਿਆ ਕਿ ਇੱਥੇ ਪੂਰਵਾਂਚਲ ਦੇ ਲੋਕ ਜ਼ਿਆਦਾ ਨੇ, ਇੱਥੇ ਪੰਜਾਬ ਦਾ ਸਿੱਖ ਬਹੁਤ ਜ਼ਿਆਦਾ। ਉਹਨਾਂ ਨੇ ਉਸੇ ਹਿਸਾਬ ਨਾਲ ਉਹਦੀ ਮੈਨੇਜਮੈਂਟ ਕੀਤੀ। ਪੂਰਵਾਂਚਲ ਦੇ ਵਿੱਚ ਜਿਵੇਂ ਉਹਨਾਂ ਨੇ ਉਸ ਵੋਟ ਨੂੰ ਆਪਣੇ ਵੱਲ ਆਪਣੇ ਪੱਖੀ ਕਰਨ ਲਈ ਉਹਨਾਂ ਨੇ ਸੀ ਐਮ ਜਿਹੜੇ ਉੱਤਰ ਪ੍ਰਦੇਸ਼ ਨੇ ਯੋਗੀ ਆਦਿੱਤਿਆਨਾਥ, ਉਹਨਾਂ ਨੂੰ ਉੱਥੇ ਪੂਰਬੀ ਵੈਸਟ 'ਚ ਭੇਜਿਆ। ਉਹਨਾਂ ਨੇ ਬੜਾ ਧੁਰੰਦਰ ਉੱਥੇ ਤਿੱਖਾ ਪ੍ਰਚਾਰ ਕੀਤਾ। ਫਿਰ ਇਹਨਾਂ ਨੇ ਸੈਕਿੰਡ ਸਟੈਪ ਇਹ ਕੀਤਾ ਕਿ ਇਹਨਾਂ ਨੇ ਸਿੱਖ ਜਿਹੜੇ ਚਰਚਿਤ ਚਿਹਰੇ ਨੇ, ਜਿਹੜੇ ਸਿੱਖਾਂ ਦੀ ਮਿਸ਼ਨਰੀ ਕਾਫੀ ਦੇਰ ਜੁੜੇ ਰਹੇ ਨੇ, ਮੰਨ ਲਓ ਮਨਜਿੰਦਰ ਸਿੰਘ ਸਿਰਸਾ ਨੇ, ਉਹਨਾਂ ਨੂੰ ਟਿਕਟ ਦਿੱਤੀ। ਇਹ ਸਾਰਿਆਂ ਨੂੰ ਪਤਾ ਕਿ ਮਨਜਿੰਦਰ ਸਿੰਘ ਸਿਰਸਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ ਔਰ ਲੰਬਾ ਟਾਈਮ ਉਹਨਾਂ ਨੇ ਸਿੱਖਾਂ ਦੇ ਲਈ ਕੰਮ ਕੀਤਾ, ਸਿੱਖ ਧਾਰਮਿਕ ਸੰਸਥਾਵਾਂ ਲਈ ਕੰਮ ਕੀਤਾ। ਵੱਡੇ ਕਾਰੋਬਾਰੀ ਨੇ, ਅਰਵਿੰਦਰ ਸਿੰਘ ਲਵਲੀ ਨੇ, ਇੱਦਾਂ ਦੇ ਹੋਰ ਉਹਨਾਂ ਨੇ ਜਿੰਨੇ ਹੈਗੇ ਆ ਉਹ ਬੀਜੇਪੀ ਨੇ ਉਹਨਾਂ ਸਿੱਖਾਂ ਨੂੰ ਉੱਥੇ ਟਿਕਟਾਂ ਦੇ ਕੇ ਮੈਦਾਨ 'ਚ ਉਤਾਰਿਆ। ਔਰ ਉਹਦਾ ਨਤੀਜਾ ਇਹ ਰਿਹਾ ਕਿ ਭਾਰਤੀ ਜਨਤਾ ਪਾਰਟੀ ਵੀਹਾਂ ਦੇ ਵਿੱਚੋਂ ਸੋਲਾਂ ਸੀਟਾਂ ਲੈ ਗਈ, ਪੰਦਰਾਂ ਸੀਟਾਂ ਦਾ ਸਿੱਧਾ ਉੱਥੇ ਫਾਇਦਾ ਹੋ ਗਿਆ। ਤੇ ਇਹ ਮਾਈਕਰੋ ਮੈਨੇਜਮੈਂਟ ਇਹਨੂੰ ਕਹਿੰਦੇ ਆ। ਔਰ ਇੱਥੇ ਕਿਤੇ ਨਾ ਕਿਤੇ ਜਿਹੜੀ ਚੂਕ ਹੈਗੀ ਆ, ਉਹ ਆਮ ਆਦਮੀ ਪਾਰਟੀ ਕੋਲ ਹੋਈ ਆ। ਉਹਨਾਂ ਨੂੰ ਇਹ ਮਾਈਕਰੋ ਮੈਨੇਜਮੈਂਟ ਨੂੰ ਇਹ ਇਹਨੂੰ ਤੋੜ ਨਹੀਂ ਸਕੇ ਉਹ। ਦੂਸਰਾ ਜਿਹੜਾ ਵੱਡਾ ਕਾਰਨ ਹੈ ਕਿ ਜਿਹੜੀ ਤਿੰਨ ਲੇਅਰ ਐਂਟੀ ਇਨਕੰਬੈਂਸੀ ਜੋ ਮੈਂ ਜੱਜ ਕਰ ਰਿਹਾ ਉੱਥੇ ਆਮ ਆਦਮੀ ਪਾਰਟੀ ਦੇ ਖਿਲਾਫ ਸੀ, ਉਹਦੀ ਤਿੰਨ ਲੇਅਰ ਕਿਵੇਂ ਸੀ? ਇੱਕ ਤਾਂ ਅਰਵਿੰਦ ਕੇਜਰੀਵਾਲ ਹੋਰੀ ਜਿਹੜੇ ਆ, ਉਹਨਾਂ ਦੇ ਉੱਤੇ ਕਰਪਸ਼ਨ ਦੇ ਐਲੀਗੇਸ਼ਨ ਲੱਗ ਗਏ ਸੀ, ਔਰ ਇੱਕ ਪਾਰਟੀ ਜਿਹਦਾ ਜਨਮ ਕਰਪਸ਼ਨ ਦੇ against, corruption against India movement, Anna Hazare ਦੀ ਅੰਦੋਲਨ ਚੋਂ ਹੋਇਆ ਹੋਵੇ, ਤੇ ਉਹਨਾਂ ਨੇ ਲੋਕਾਂ ਨੂੰ ਇਹ ਕਿਹਾ ਹੋਵੇ ਕਿ ਮੈਂ ਵਿਦਆਊਟ ਸਿਕਿਉਰਿਟੀ ਮੈਂ ਕਰਪਸ਼ਨ ਦੇ ਖਿਲਾਫ ਹਾਂ, ਅਸੀਂ ਇੱਕ ਰੁਪਈਆ ਨਹੀਂ ਲਵਾਂਗੇ ਤੇ ਅਸੀਂ ਸਾਫ਼ ਸੁਥਰੀ ਛਵੀ ਦੇਵਾਂਗੇ, ਅਸੀਂ ਗਰੀਬ ਹਾਂ। ਤੁਹਾਨੂੰ ਯਾਦ ਹੋਏਗਾ ਜਦੋਂ ਪਹਿਲੀ ਵਾਰ ਇਹ ਸੀਐਮ ਬਣੇ ਤੇ ਮੈਟਰੋ ਦੇ ਵਿੱਚ ਇਹਨਾਂ ਨੇ ਸਫ਼ਰ ਕਰਕੇ ਲੋਕਾਂ ਦੇ ਦਿਲਾਂ 'ਚ ਉਤਰੇ। ਬਾਅਦ ਦੇ ਵਿੱਚ ਉਸੇ ਜਦੋਂ ਚੋਣਾਂ ਹੋਈਆਂ, ਪਹਿਲੀ ਵਾਰੀ ਤੇਈ ਸੀਟਾਂ ਆਈਆਂ, ਬਾਅਦ 'ਚ ਜਦੋਂ ਚੋਣਾਂ ਹੋਈਆਂ ਤੁਸੀਂ ਇਹ ਦੇਖੋ ਸਤਾਰਾਂ ਦੇ ਵਿੱਚੋਂ ਸਤਾਹਠ ਸੀਟਾਂ ਲੈ ਗਏ। ਉਹ ਲੋਕਾਂ ਦੇ ਦਿਲਾਂ 'ਚ ਇਹਨਾਂ ਨੇ ਘਰ ਕਰ ਲਿਆ ਸੀ ਬਈ ਇਹ ਵਾਕਈ ਗਰੀਬਾਂ ਦੀ ਪਾਰਟੀ ਹੈ, ਹਮਦਰਦਿਆਂ ਦੀ ਪਾਰਟੀ ਹੈ। ਫਿਰ ਜਦੋਂ ਫਿਰ ਸੈਕਿੰਡ ਟਾਈਮ ਚੋਣਾਂ ਹੋਈਆਂ, ਫਿਰ ਇਹਨਾਂ ਨੇ ਬਾਹਠ ਸੀਟਾਂ ਜਿਹੜੀਆਂ ਉਹ ਲਿੱਤੀਆਂ ਤੇ ਆਮ ਆਦਮੀ ਪਾਰਟੀ ਨੇ ਇੱਕ ਜੜ੍ਹਾਂ ਦਿੱਲੀ ਦੇ ਵਿੱਚ ਕਾਫੀ ਮਜ਼ਬੂਤ ਕਰ ਲਈਆਂ। ਲੇਕਿਨ ਗੱਲ ਇਹ ਹੈ ਕਿ ਇੱਕ ਤਾਂ ਐਂਟੀ ਇਨਕੰਬੈਂਸੀ ਇਹ ਸ਼ੁਰੂ ਹੋ ਗਈ ਕਿ ਅਰਵਿੰਦ ਕੇਜਰੀਵਾਲ ਹੋਰਾਂ ਤੇ ਤੇ ਉਹਨਾਂ ਦੇ ਮੰਤਰੀਆਂ ਦੇ ਉੱਤੇ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਤੇ ਕਰਪਸ਼ਨ ਦੇ ਐਲੀਗੇਸ਼ਨ ਹੈ। ਇਹਦੇ ਨਾਲ ਉਹਨਾਂ ਦੀ ਛਵੀ ਧੂਮਲ ਹੋਈ। ਹਜੇ ਚਲੋ ਕੋਰਟ 'ਚ ਮੈਟਰ ਨੇ, ਸੱਚ ਝੂਠ ਤਾਂ ਬਾਅਦ 'ਚ ਆਣਾ ਸਾਹਮਣੇ, ਲੋਕਾਂ ਦੇ ਦਿਮਾਗ 'ਚ ਘਰ ਕਰ ਗਿਆ। ਫਿਰ ਇੱਕ ਇਹ ਹੋ ਗਿਆ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੇ ਆਪਣਾ ਇੱਕ ਜਿਹੜਾ ਬੰਗਲਾ ਬਣਾ ਲਿਆ ਜਿਹਦੇ 'ਚ ਪੈਂਤੀ ਚਾਲੀ ਲੱਖ ਰੁਪਏ ਦਾ ਜਿਮ ਹੀ ਹੈਗਾ, ਹੋਰ ਚੀਜ਼ਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਉਹਦਾ ਬੜਾ ਤਿੱਖਾ ਪ੍ਰਚਾਰ ਉਹਦੀਆਂ ਵੀਡੀਓਜ਼ ਜਾਰੀ ਕਰਕੇ ਕੀਤਾ ਕਿ ਸ਼ੀਸ਼ ਮਹਿਲ ਦਾ ਇੱਕ ਉਹਨੂੰ ਰੂਪ ਦਿੱਤਾ। ਜਿਹੜੀ ਗਰੀਬ ਜਨਤਾ ਅਰਵਿੰਦ ਕੇਜਰੀਵਾਲ ਨੂੰ ਪਿਆਰ ਕਰਦੀ ਸੀ, ਜਿਹੜੀ ਗਰੀਬ ਜਨਤਾ ਅਰਵਿੰਦ ਕੇਜਰੀਵਾਲ ਦੀ ਸਹੁੰਆਂ ਖਾਂਦੀ ਸੀ, ਜਿਹੜੀ ਗਰੀਬ ਜਨਤਾ ਇਹ ਸੋਚਦੀ ਸੀ ਕਿ ਇਹ ਅਰਵਿੰਦ ਕੇਜਰੀਵਾਲ ਉਹ ਹੈ ਜਿਹੜਾ ਪੌੜੀ ਚੜ੍ਹ ਕੇ ਆਪ ਕਨੈਕਸ਼ਨ ਗਰੀਬਾਂ ਦੇ ਜੋੜਦਾ ਤੇ ਕੱਟਦਾ, ਉਹਨਾਂ ਦੇ ਦਿਲਾਂ ਦੇ ਵਿੱਚੋਂ ਕਿਤੇ ਨਾ ਕਿਤੇ ਗਰੀਬਾਂ ਦੇ ਇੱਕ ਖਤਮ ਹੋਣਾ ਸ਼ੁਰੂ ਹੋ ਗਿਆ। ਇੱਕ ਤਾਂ ਐਂਟੀ ਇਨਕੰਬੈਂਸੀ ਪਹਿਲੀ ਲੇਅਰ ਇਹ ਸੀ। ਦੂਜੀ ਲੇਅਰ ਇਹ ਸੀਗੀ ਕਿ ਉੱਥੇ ਤੀਜੀ ਵਾਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣ ਗਏ ਸੀ ਔਰ ਉਹਨਾਂ ਦੇ ਬਣਨ ਨਾਲ ਉਹਨਾਂ ਦੇ ਕਾਰ ਵਿਧਾਇਕਾਂ ਦੀ ਜਿਹੜੀ ਐਂਟੀ ਇਨਕੰਬੈਂਸੀ ਉਹ ਬਹੁਤ ਹੋ ਜਾਂਦੀ। ਜੇ ਤੀਜੀ ਵਾਰ ਜਦੋਂ ਬਣੋ ਤਾਂ ਲੋਕਾਂ ਦਾ ਆਪਣੇ ਆਪ ਹੀ ਰੁਝਾਨ ਜਿਹੜਾ ਨਾ ਉਹ ਇੱਕ ਹੋ ਜਾਂਦਾ, ਯਾਰ ਬਹੁਤ ਹੋ ਗਿਆ ਹੁਣ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਦੋ ਵਾਰ ਲਗਾਤਾਰ ਬਣੇ ਪੰਜਾਬ ਦੇ ਮੁੱਖ ਮੰਤਰੀ, ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਬਣੇ, ਤੇ ਤੁਸੀਂ ਦੇਖੋ ਤੀਜੀ ਵਾਰ ਆ ਕੇ ਲੋਕਾਂ ਦੀ ਐਂਟੀ ਇਨਕੰਬੈਂਸੀ ਇੰਨੀ ਖੜੀ ਹੋ ਗਈ ਪੰਜਾਬ 'ਚ, ਉਹਨਾਂ ਨੂੰ ਹਰਾਤਾ। ਤੇ ਇਦਾਂ ਹੀ ਐਂਟੀ ਇਨਕੰਬੈਂਸੀ ਇੱਕ ਨੈਚੁਰਲ ਫੀਨੋਮਨਾ ਹੈਗਾ ਹਿੰਦੁਸਤਾਨ ਦੀ ਇਹ ਜਮਹੂਰੀਅਤ ਦੇ ਵਿੱਚ। ਲੋਕਾਂ ਦੇ ਵਿੱਚ ਚੰਗੇ ਕੰਮ ਕਰਨ ਵਾਲੇ ਨੂੰ ਵੀ ਇੱਕ ਟਾਈਮ ਤੋਂ ਬਾਅਦ ਆ ਕੇ ਐਂਟੀ ਇਨਕੰਬੈਂਸੀ ਆਪਣੇ ਆਪ ਖੜੀ ਹੋ ਜਾਂਦੀ। ਕਿਸੇ ਟਾਈਮ ਕਾਮਰੇਡਸ ਦਾ ਜੋਤੀ ਬਸੂ ਹੋਰੀ ਹਾਰਦੇ ਨਹੀਂ ਹੁੰਦੇ ਸੀ ਕੇਰਲਾ ਵੱਲੋਂ, ਲੇਕਿਨ ਸਰਕਾਰਾਂ ਸਾਫ਼ ਹੋ ਗਈਆਂ। ਇੱਕ ਟਾਈਮ ਬਾਅਦ ਸ਼ੀਲਾ ਦੀਕਸ਼ਿਤ ਦਾ ਕਿੰਨਾ ਕੰਮ ਕੀਤਾ, ਲੇਕਿਨ ਜਦੋਂ ਐਂਟੀ ਇਨਕੰਬੈਂਸੀ ਖੜੀ ਹੋਈ ਤੇ ਉਹਨਾਂ ਨੇ ਉਹਦਾ ਸਫਾਇਆ ਕਰਤਾ ਕਾਂਗਰਸ ਦਾ ਉੱਥੋਂ।
ਕਿਉਂਕਿ ਉਹ ਤਿੰਨ ਵਾਰ ਲਗਾਤਾਰ ਉਹ ਵੀ ਉੱਥੇ ਦੀ ਦਿੱਲੀ ਦੀ ਮੁੱਖ ਮੰਤਰੀ ਰਹੀ ਹੈ। ਅੱਛਾ, ਫਿਰ ਤੀਜੀ ਜਿਹੜੀ ਹੈਗੀ ਆ ਕਿ ਹੁਣ ਕਾਰਪੋਰੇਸ਼ਨਸ ਜਿਹੜੀਆਂ ਸੀਗੀਆਂ ਦਿੱਲੀ ਦੀਆਂ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਖੁੱਲ੍ਹਾ ਰਾਜ ਸੀਗਾ ਕਾਰਪੋਰੇਸ਼ਨ 'ਚ। ਅੱਗੇ ਤਾਂ ਇਹ ਸੀਗਾ ਕਿ ਕਾਰਪੋਰੇਸ਼ਨ ਬੀਜੇਪੀ ਕੋਲ ਹੈ ਜੀ, ਆਮ ਆਦਮੀ ਪਾਰਟੀ ਕਹਿੰਦੀ ਸੀ ਬੀਜੇਪੀ ਜਾਣੇ, ਲੇਕਿਨ ਇਸ ਵਾਰ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਮੇਅਰ ਸੀਗੇ। ਫਿਰ ਵੀ ਉਹਦਾ ਉਹ ਲੋਕਾਂ ਦੇ ਵਿੱਚ ਉਹ ਵੀ ਐਂਟੀ ਇਨਕੰਬੈਂਸੀ ਵੀ ਹੁਣ ਕਿਸ ਚੀਜ਼ ਦੀ ਰੋਕ ਹੈ, ਹੁਣ ਤਾਂ ਕੰਮ ਹੋਣੇ ਚਾਹੀਦੇ, ਹੁਣ ਤਾਂ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਸੋ ਇਹ ਤਿੰਨ ਲੇਅਰ ਜਿਹੜੀ ਸਿਕਿਉਰਿਟੀ ਹੈਗੀ ਹੈ, ਜਿਹਨੂੰ ਆਪਾਂ ਐਂਟੀ ਇਨਕੰਬੈਂਸੀ ਕਹੀਏ, ਥ੍ਰੀ ਲੇਅਰ, ਇਹਦੇ ਵਿੱਚ ਇਹਨਾਂ ਦਾ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਇਆ। ਉਸ ਤੋਂ ਇਲਾਵਾ ਕਿ ਪੰਜਾਬ ਵਿੱਚ ਸਰਕਾਰ ਚੱਲ ਰਹੀ ਹੈ, ਤੁਸੀਂ ਦੇਖਿਆ ਹੁਣੇ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਸਿਰਫ ਤਿੰਨ ਸੀਟਾਂ ਹੀ ਜਿੱਤ ਪਾਏ ਤੇਰਾਂ ਚੋਂ। ਪੰਜਾਬ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਕਈ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ 'ਚ ਨਹੀਂ ਆਈ। ਤੇ ਇਹ ਕਿਉਂਕਿ ਪੰਜਾਬ ਦੀ ਕਰੀਬ ਪੱਚੀ ਪਰਸੈਂਟ ਉੱਥੇ ਪੋਪੂਲੇਸ਼ਨ ਪੰਜਾਬੀ ਹੈ ਜਿਹੜੀ ਦਿੱਲੀ ਦੀ ਆ, ਔਰ ਕਿਤੇ ਨਾ ਕਿਤੇ ਸਾਡੇ ਗਹਿਰੇ ਰਿਸ਼ਤੇ ਪੰਜਾਬ ਵਾਲਿਆਂ ਨਾਲ, ਉਹਦੀ ਜਿਹੜੀ ਹਵਾ ਇੱਥੋਂ ਦੀ ਐਂਟੀ ਇਨਕੰਬੈਂਸੀ ਹੈ ਉਹ ਦਿੱਲੀ ਵੀ ਟਰਾਂਸਫਰ ਹੋਈ ਹੈ, ਕਿਉਂਕਿ ਲੋਕਾਂ ਦਾ ਇੱਥੋਂ ਦਿੱਲੀ ਨਾਲ ਵਪਾਰ ਬਹੁਤ ਹੈ। ਹਰ ਵਪਾਰੀ ਜਿਹੜਾ ਇੱਥੋਂ ਦਾ ਪੰਜਾਬ ਦਾ ਉਹ ਦਿੱਲੀ ਨਾਲ ਜੁੜਿਆ, ਤੇ ਦਿੱਲੀ ਨੂੰ ਲੈਣ ਦੇਣ ਵਪਾਰ ਦਾ, ਕਾਰੋਬਾਰ ਦਾ ਇੱਥੇ ਲੱਖਾਂ ਲੋਕਾਂ ਦਾ ਹੈਗਾ, ਸਾਰੀ ਇੰਡਸਟਰੀ ਦਾ ਹੈਗਾ। ਤੇ ਦਿੱਲੀ ਦੇ ਵਿੱਚ ਉਹ ਵੀ ਘਰ ਕਰ ਗਿਆ ਕਿ ਨਹੀਂ, ਪੰਜਾਬ ਦੇ ਵਿੱਚ ਐਂਟੀ ਇਨਕੰਬੈਂਸੀ ਹੈਗੀ ਹੈ, ਪੰਜਾਬ 'ਚ ਹਾਲਾਤ ਬਹੁਤ ਮਾੜੇ ਆ, ਵਪਾਰੀ ਲੋਕ ਆਪਸ 'ਚ ਗੱਲ ਕਰਦੇ ਨੇ। ਉਹਦੀਆਂ ਜਿਹੜੀਆਂ ਐਂਟੀ ਇਨਕੰਬੈਂਸੀ, ਹੁਣ ਮੰਨ ਲਓ ਮੈਂ ਕਾਰਪੋਰੇਸ਼ਨ ਦੀਆਂ ਗੱਲ ਕਰਦਾ ਵਾਂ, ਬਈ ਉਹਦਾ ਅਸਰ ਉੱਥੇ ਜਾ ਕੇ ਬਹੁਤ ਪਿਆ, ਬਈ ਉਹਦਾ ਅਸਰ ਵੀ ਪਿਆ ਤੇ ਉਹਦੇ ਕਰਕੇ ਥੋੜ੍ਹਾ ਜਿਹੜਾ ਵਾ ਉਹ ਵੋਟ ਬੈਂਕ ਉਹਦਾ ਵੀ ਨਾਰਾਜ਼ ਹੋਇਆ। ਫਿਰ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਇੱਕ ਉੱਥੇ ਸਰਵਿਸ ਤੇ ਮਿਡਲ ਕਲਾਸ, ਮਿਡਲ ਕਲਾਸ ਨੂੰ ਬੀਜੇਪੀ ਨੇ ਬਹੁਤ ਪ੍ਰਭਾਵਿਤ ਕੀਤਾ ਐਂਡ ਫੋਕਸ ਕੀਤਾ। ਮਿਡਲ ਕਲਾਸ ਕਰੀਬ ਛਪੰਜਾ ਪਰਸੈਂਟ ਵੋਟਰ ਦਿੱਲੀ ਦੇ ਵਿੱਚ ਮਿਡਲ ਕਲਾਸ ਹੈ, ਔਰ ਉਹ ਮਿਡਲ ਕਲਾਸ ਪਿਛਲੀ ਵਾਰੀ ਜਿਹੜਾ ਮੈਕਸੀਮਮ ਜਿਹੜਾ ਸੀਗਾ ਉਹ ਆਮ ਆਦਮੀ ਪਾਰਟੀ ਵੱਲ ਸੀਗਾ। ਲੇਕਿਨ ਇਸ ਵਾਰ ਜਿਵੇਂ ਮੰਨ ਲਓ ਕਿ ਨਿਰਮਲਾ ਸੀਤਾਰਮਨ ਨੇ ਬਜਟ ਦਿੱਤਾ, ਉਹ ਇੱਕ ਮਿਡਲ ਕਲਾਸ ਬਜਟ ਸੀਗਾ, ਆਮ ਲੋਕਾਂ ਦਾ ਬਜਟ ਸੀਗਾ ਵੀ ਬਾਰਾਂ ਲੱਖ ਤੁਹਾਨੂੰ ਇਨਕਮ ਟੈਕਸ ਬਾਰਾਂ ਲੱਖ ਤੱਕ ਫ੍ਰੀ ਕਰਤਾ। ਉਹ ਜਿਹੜਾ ਮਿਡਲ ਕਲਾਸ ਸਰਵਿਸ ਕਲਾਸ ਲੋਕ ਸੀਗੇ ਚੁਰੰਜਾ ਪਰਸੈਂਟ, ਉਹਨਾਂ ਦੇ ਵਿੱਚ ਇੱਕ ਬੀਜੇਪੀ ਲਈ ਬਹੁਤ ਜ਼ਿਆਦਾ ਇੱਕ ਲਹਿਰ ਚੱਲੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਬਜਟ ਆਇਆ, ਉਹ ਲਹਿਰ ਚੱਲੀ, ਉਹ ਲਹਿਰ ਜਿਹੜੀ ਹੈ ਵੋਟ 'ਚ ਵੀ ਕਨਵਰਟ ਹੋਈ। ਸੋ ਕਈ ਫੈਕਟਰ ਇੱਦਾਂ ਦੇ ਸੀਗੇ ਜਿਨ੍ਹਾਂ ਦੇ ਵਿੱਚ ਜਿਹੜੀ ਹੈ ਬੀਜੇਪੀ ਦੀ ਮਾਈਕਰੋ ਮੈਨੇਜਮੈਂਟ ਕੰਮ ਕੀਤੀ ਹੈ। ਜਿਵੇਂ ਹੁਣ ਚਾਂਦਨੀ ਚੌਂਕ ਦਾ ਇਲਾਕਾ ਹੈਗਾ, ਬੀਜੇਪੀ ਨੇ ਉੱਥੇ ਬਹੁਤ ਹੋਰ ਤਰ੍ਹਾਂ ਦੀ ਮਾਈਕਰੋ ਮੈਨੇਜਮੈਂਟ ਕੀਤੀ। ਪੰਜ ਸੀਟਾਂ ਹੈਗੀਆਂ, ਉਹ ਸਾਰੀਆਂ ਉਹਨਾਂ ਨੇ ਕੋਸ਼ਿਸ਼ ਕੀਤੀ ਬਈ ਇਹਨਾਂ ਨੂੰ ਆਪਾਂ ਜਿੱਤ ਲਈਏ। ਔਰ ਇੱਦਾਂ ਦੀਆਂ ਅਲੱਗ-ਅਲੱਗ ਜਿੱਥੇ ਜਿੱਥੇ ਜਿਸ ਸਮੁਦਾਇ ਦੇ ਲੋਕ ਸੀਗੇ, ਬੀਜੇਪੀ ਨੇ ਉਹਨੂੰ ਉਸੇ ਹਿਸਾਬ ਨਾਲ ਟੈਕਲ ਕੀਤਾ ਤੇ ਉਸੇ ਹਿਸਾਬ ਨਾਲ ਉਹਨਾਂ ਨੇ ਉੱਥੋਂ ਵੋਟ ਜਿਹੜੀ ਆ ਹਾਸਲ ਕੀਤੀ। ਕਿਸੇ ਜਗ੍ਹਾ ਦੇ ਉੱਤੇ ਟ੍ਰਾਇੰਗੂਲਰ ਫਾਈਟ ਹੋ ਗਈ, ਕਾਂਗਰਸ ਆ ਗਈ, ਓਵੈਸੀ ਦੀ ਪਾਰਟੀ ਵੀ ਆ ਗਈ, ਜਿਹੜੇ ਮੁਸਲਿਮ ਬਹੁਲ ਇਲਾਕੇ ਸੀ ਉਹ ਵੋਟ ਵੰਡੀ ਗਈ ਆਪਸ 'ਚ, ਤੇ ਉਹ ਬੀਜੇਪੀ ਨੂੰ ਆਟੋਮੈਟਿਕਲੀ, ਕਿਉਂਕਿ ਇਹ ਮਿਨੋਰਟੀ ਵੋਟ ਹੈ, ਬੀਜੇਪੀ ਨੂੰ ਘੱਟ ਪੈਂਦੀ ਹੈ, ਤੇ ਉਹ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਵੀ ਸਿੱਧੇ ਤੌਰ ਤੇ ਨਹੀਂ ਪਈ ਤੇ ਕਈ ਸੀਟਾਂ ਦਾ ਉੱਥੇ ਵੀ ਨੁਕਸਾਨ ਹੋਇਆ।
ਜਿਵੇਂ ਤੁਸੀਂ ਗੱਲ ਕੀਤੀ ਕਿ ਦਿੱਲੀ ਦੇ ਵਿੱਚ ਪੰਜਾਬੀ ਵੀ ਵਸਦੇ ਨੇ, ਸਿੱਖ ਵਸਦੇ ਨੇ, ਆਪਾਂ ਦੇਖਿਆ ਕਿ ਕੁਝ ਸਮਾਂ ਪਹਿਲਾਂ ਹੀ ਪੀਐਮ ਮੋਦੀ ਨੇ ਦਲਜੀਤ ਦੋਸਾਂਝ ਨਾਲ ਮੁਲਾਕਾਤ ਕੀਤੀ ਸੀ ਤੇ ਹੁਣ ਦਲਜੀਤ ਦੋਸਾਂਝ ਦੇ ਆਪਾਂ ਦੇਖਦੇ ਹਾਂ ਕਿ ਫੈਨ ਫੋਲੋਇੰਗ ਬਹੁਤ ਹੈ, ਤੇ ਹੋ ਸਕਦਾ ਕਿ ਕਿਤੇ ਉਸ ਉਹ ਮੁਲਾਕਾਤ ਵੀ ਕਿਤੇ ਨਾ ਕਿਤੇ ਚੋਣਾਂ ਦੇ ਪਰਪਸ ਦੇ ਨਾਲ ਸੀਗੀ ਕਿ ਉਹ ਜਿਹੜੇ ਸਿੱਖ ਜਿਹੜੀ ਸੀਗੀ ਆਡੀਅੰਸ ਸੀਗੀ, ਉਹਨਾਂ ਨੇ ਆਪਣੇ ਵੱਲ ਨੂੰ ਥੋੜਾ ਬਹੁਤਾ ਕਿਤੇ ਪ੍ਰਭਾਵ ਪਾਇਆ ਹੋਵੇ।
ਨਹੀਂ, ਦੇਖੋ, ਇਹ ਅਲੱਗ ਹੁੰਦਾ ਹੈ। ਤਾਂ ਸੈਫ ਅਲੀ ਖਾਨ ਵੀ ਹੁਣ ਮੁਲਾਕਾਤ ਕਰਕੇ ਗਏ ਨੇ ਪਿੱਛੇ ਪਰਿਵਾਰ ਦੇ ਨਾਲ, ਕਰੀਨਾ ਕਪੂਰ ਵੀ ਨਾਲ ਸੀਗੇ, ਸਾਰੇ ਹੀ ਸੀਗੇ, ਉਹ ਨਹੀਂ ਗੱਲ ਹੈਗੀ ਹੈ। ਲੇਕਿਨ ਇਹ ਕਿਉਂਕਿ ਦਲਜੀਤ ਦੋਸਾਂਝ ਵਿਦੇਸ਼ੀ ਫੇਰੀ ਤੋਂ ਆਏ ਸੀ, ਦਿੱਲੀ 'ਚ ਉਹਨਾਂ ਨੇ ਕੰਸਰਟ ਕੀਤਾ ਸੀਗਾ, ਤੇ ਬਟ ਨੈਚੁਰਲ ਹੈ ਕਿ ਉਹ ਮਨਜਿੰਦਰ ਸਿੰਘ ਸਿਰਸਾ ਦੇ ਘਰੇ ਵੀ ਗਏ ਨੇ, ਉਹਨਾਂ ਦੇ ਘਰੇ ਵੀ ਗਏ ਨੇ, ਔਰ ਹੋ ਸਕਦਾ ਕਿ ਇਹਦਾ ਚੋਣਾਂ ਦੇ ਵਿੱਚ ਅਸਰ ਪਿਆ ਹੋਵੇ, ਪਰ ਇੰਨਾ ਨਹੀਂ ਮੈਂ ਸਮਝਦਾ, ਕਿਉਂਕਿ ਜਿਹੜਾ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਸੈਲੀਬ੍ਰਿਟੀਜ਼ ਨਾਲ ਤਾਂ ਸਾਰਿਆਂ ਦੀ ਮੁਲਾਕਾਤ ਚੱਲਦੀ ਰਹਿੰਦੀ ਹੈ। ਪ੍ਰਾਈਮ ਮਿਨਿਸਟਰ ਆਪ ਜਿਹੜੇ ਹਿੰਦੁਸਤਾਨ ਦੇ ਵਜ਼ੀਰ ਵਜ਼ੀਰ ਆਲਾ ਨੇ ਔਰ ਜਿੰਨੇ ਮੰਤਰੀ ਨੇ ਹਿੰਦੁਸਤਾਨ ਦੇ, ਸੈਲੀਬ੍ਰਿਟੀਜ਼ ਨੂੰ ਮਿਲਦੇ ਰਹਿੰਦੇ, ਇਹ ਕੋਈ ਨਵੀਂ ਗੱਲ ਨਹੀਂ ਹੈ। ਲੇਕਿਨ ਹਾਂ, ਉਹ ਵੋਟ ਦੇ ਵਿੱਚ ਕਨਵਰਟ ਕੀਤਾ ਜਾਣਾ, ਉਹ ਸਿਰਫ ਕਿਉਂਕਿ ਦੇਖੋ ਆਮ ਆਦਮੀ ਪਾਰਟੀ ਦਾ ਹਜੇ ਸਿਰਫ ਵੋਟ ਬੈਂਕ ਇੱਕ ਪੂਅਰ ਸੀਗਾ, ਗਰੀਬ ਲੋਕ ਸੀਗੇ ਜਿਨ੍ਹਾਂ ਨੂੰ ਬਿਜਲੀ ਫ੍ਰੀ ਸੀਗੀ, ਜਿਨ੍ਹਾਂ ਨੂੰ ਪਾਣੀ ਫ੍ਰੀ ਸੀਗਾ, ਜਿਨ੍ਹਾਂ ਨੂੰ ਤਮਾਮ ਤਰ੍ਹਾਂ ਦੀਆਂ ਸਹੂਲਤਾਂ ਸੀਗੀਆਂ, ਮੁਹੱਲਾ ਕਲੀਨਿਕ ਸੀਗੇ, ਹਰ ਚੀਜ਼ ਸੀਗੀ। ਉਹ ਗਰੀਬ ਵੋਟਰ ਜਿਹੜਾ ਉਹ ਸ਼ਿਫਟ ਹੋਣਾ, ਉਹ ਉਹਨੂੰ ਸ਼ਿਫਟ ਕਰਨ ਲਈ ਜਿਹੜੀ ਬੀਜੇਪੀ ਦੀ ਪਲੈਨਿੰਗ ਸੀਗੀ ਮਾਈਕਰੋ, ਉਹੀ ਕਾਮਯਾਬ ਹੋਈ ਹੈ। ਉਹਦੇ ਬਿਹਾਫ ਦੇ ਉੱਤੇ ਹੀ ਇਹ ਸਾਰਾ, ਬਈ ਜੇ ਕਿਸੇ ਜਗ੍ਹਾ ਤੇ ਵੋਟ ਨਹੀਂ ਪੈ ਰਹੀ ਤੇ ਉੱਥੇ ਵੋਟ ਨੂੰ ਕਿਵੇਂ ਜਿਹੜਾ ਵਾ ਤਿੰਨ ਚਾਰ ਟ੍ਰਾਇੰਗੂਲਰ ਫਾਈਟਸ ਨੂੰ ਬਣਾਉਣਾ ਮੈਂ, ਕਿਵੇਂ ਉੱਥੋਂ ਬੀਜੇਪੀ ਨੇ ਗੇਨ ਕਰਨਾ। ਜਿਹੜਾ ਮੈਂ ਤੁਹਾਨੂੰ ਦੱਸਿਆ ਮੇਨ ਫੈਕਟਰ ਜਿਹੜਾ ਰਿਹਾ ਨਾ, ਉਹ ਵੈਸਟ ਪੂਰਬੀ ਵਾਲਾ ਰਿਹਾ ਜਿਹੜਾ ਬੀਜੇਪੀ ਦਾ, ਜਿੱਥੇ ਪਿਛਲੀ ਵਾਰ ਇੱਕ ਸੀਟ ਸੀ, ਐਤਕੀ ਸੋਲਾਂ ਸੀਟ ਲੈ ਗਏ।
ਹੁਣ ਦਿੱਲੀ ਤੋਂ ਬਾਅਦ ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੱਤਾ ਹੈਗੀ ਨਾ, ਇਹਦੇ ਇਹਦੇ ਆਪਣੇ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਤੇ ਲੱਗਦਾ ਕਿ ਹੁਣ ਦਿੱਲੀ ਦੀ ਜਿਹੜੀ ਹਾਰ ਹੈ ਉਹਨਾਂ ਨੂੰ ਪੰਜਾਬ ਦੀ ਸਿਆਸਤ 'ਚ ਕਿਤੇ ਉਸ ਦਾ ਅਸਰ ਸਾਨੂੰ ਦੇਖਣ ਨੂੰ ਮਿਲੇਗਾ?
ਦੇਖੋ ਸਾਕਸ਼ੀ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਐਂਟੀ ਇਨਕੰਬੈਂਸੀ ਦਾ ਮਾਹੌਲ ਤਾਂ ਹੈਗਾ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੀਆਂ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਮੰਨ ਲਓ ਜੇ ਮੈਂ ਦੋ ਹਜ਼ਾਰ ਬਾਈ ਨਾਲ ਹੀ ਕੱਲੀ ਜਲੰਧਰ ਨੂੰ ਕੰਪੇਅਰ ਕਰ ਲਾਂ ਨਗਰ ਨਿਗਮ ਦੀਆਂ ਚੋਣਾਂ ਨੂੰ, ਤੇ ਬਾਈ ਦੇ ਵਿੱਚੋਂ ਬਾਈ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸੀਗੀਆਂ, ਮੈਨੂੰ ਯਾਦ ਹੈ ਪਚਾਸੀ ਦੇ ਵਿੱਚੋਂ ਸੱਤਰ ਸੀਟਾਂ ਕਾਂਗਰਸ ਲੈ ਗਈ ਸੀ। ਹੁਣ ਇੱਥੇ ਐਤਕੀ ਕੀ ਹੋਇਆ, ਜਿਵੇਂ ਪਚਾਸੀ ਸੀਟਾਂ ਤੇ ਹੋਈਆਂ, ਸਿਰਫ ਅਠੱਤੀ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਗਈ, ਰੂਲਿੰਗ ਪਾਰਟੀ। ਹਾਲਾਂਕਿ ਸੱਤਾ ਨੂੰ ਹਮੇਸ਼ਾ ਜਿਹੜੀ ਹੈ ਲੋਕਲ ਇਲੈਕਸ਼ਨ ਦਾ ਸੱਤਾਧਾਰੀ ਪਾਰਟੀ ਨੂੰ ਹਮੇਸ਼ਾ ਫਾਇਦਾ ਹੁੰਦਾ, ਔਰ ਕੋਈ ਵੀ ਪਾਰਟੀ ਪਿਛਲੇ ਤੁਸੀਂ ਜਿੰਨਾ ਮਰਜ਼ੀ ਇਤਿਹਾਸ ਖੰਗਾਲ ਲਓ, ਬਈ ਵਨ ਸਾਈਡਡ ਮੈਜੋਰਟੀ ਰਹਿੰਦੀ ਹੈ, ਉਹਨਾਂ ਨੂੰ ਕਦੀ ਕਿਸੇ ਕੋਲ ਜੋੜ ਤੋੜ ਨਹੀਂ ਕਰਨੀ ਪੈਂਦੀ। ਔਰ ਲੇਕਿਨ ਆਮ ਆਦਮੀ ਪਾਰਟੀ ਦਾ ਇੱਕ ਏਜੰਡਾ ਸੀ ਕਿ ਅਸੀਂ ਜੋੜ ਤੋੜ ਦੀ ਰਾਜਨੀਤੀ ਤੋਂ ਪਰੇ ਹਾਂ, ਤੇ ਇੱਥੇ ਆ ਕੇ ਜਿਵੇਂ ਅਠੱਤੀ ਸੀਟਾਂ ਲਿੱਤੀਆਂ, ਮੰਨ ਲਓ ਜਲੰਧਰ ਦੀ ਐਗਜ਼ਾਮਪਲ ਦੇਣਾ, ਇਹਨਾਂ ਨੇ ਬਾਕੀ ਪਾਰਟੀਆਂ ਤੋਂ ਬੰਦੇ ਲਿਆ ਕੇ ਜੁਆਇਨ ਕਰਾ ਲਏ, ਉਹਦਾ ਇਫੈਕਟ ਪੈਂਦਾ। ਦੇਖੋ, ਪਾਰਟੀ ਦੀ ਇੱਕ ਆਈਡੀਓਲੋਜੀ ਹੁੰਦੀ ਹੈ, ਪਾਰਟੀ ਦਾ ਇੱਕ ਡਿਸਪਲਿਨ ਹੁੰਦਾ, ਪਾਰਟੀ ਦੇ ਇੱਕ ਪ੍ਰਿੰਸੀਪਲ ਹੁੰਦੇ ਆ, ਉਹ ਫਿਰ ਹੁੰਦਾ। ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਮੈਂ ਜੋ ਸਮਝਦਾ ਕਿ ਪੰਜਾਬ ਦੀ ਜਿਹੜੀ ਬਿਊਰੋਕ੍ਰੇਸੀ ਹੈ, ਉਹ ਪੰਜਾਬ ਸੂਬੇ ਨੂੰ ਚਲਾ ਰਹੀ ਹੈ, ਉਹ ਬਿਊਰੋਕ੍ਰੇਸੀ ਵੀ ਕਿਤੇ ਨਾ ਕਿਤੇ ਹਤਾਸ਼ ਤੇ ਨਿਰਾਸ਼ ਹੈਗੀ ਹੈ। ਔਰ ਜੇ ਆਪਾਂ ਕਹੀਏ ਕਿ ਕੋਈ ਡਿਸੀਜਨ ਜਿਹੜੇ ਹਾਰਡ ਪੰਜਾਬ ਲਈ ਉਹ ਨਹੀਂ ਲਿੱਤੇ ਜਾ ਰਹੇ। ਹਾਂ ਪੱਖੀ ਜਿਹੜੇ ਡਿਸੀਜਨ ਪੰਜਾਬ ਲਈ ਹੋਣੇ ਆ, ਮੰਨ ਲਓ ਹੁਣ ਪੰਜਾਬ ਦੇ ਮੁੱਦੇ ਜਿਹੜੇ ਹੈਗੇ ਆ, ਬਈ ਮੈਂ ਕਹਿੰਦਾ ਸੀਗਾ ਬਈ ਇਹਨਾਂ ਨੇ ਕਿਹਾ ਸੀ ਵੀ ਰੇਤਾ ਬਜਰੀ ਅਸੀਂ ਸਾਰੇ ਅੰਦਰ ਦੇ ਦਾਂਗੇ। ਮੈਨੂੰ ਨਹੀਂ ਲੱਗਦਾ ਰੇਤਾ ਬਜਰੀ ਦੇ ਵਿੱਚ ਕੋਈ ਜਾਂਚ ਵੀ ਹੋਈ ਹੋਵੇ, ਠੀਕ ਹੈ ਨਾ। ਹਮੇਸ਼ਾ ਇਹਨਾਂ ਦੇ ਬਿਆਨ ਹੁੰਦੇ ਸੀਗੇ, ਇਹਨਾਂ ਦੇ ਬਿਆਨ ਸੀਗੇ ਐਸੇ ਪਾਰਟੀ ਦੇ ਕਿ ਅਸੀਂ ਕੇਜਰੀਵਾਲ ਇੱਕ ਮਤਲਬ ਹਮੇਸ਼ਾ ਕੇਜਰੀਵਾਲ ਜਾਂ ਇਹਨਾਂ ਦੀ ਲੀਡਰਸ਼ਿਪ ਦਿੱਲੀ ਦੀ ਕਹਿੰਦੀ ਸੀ ਕਿ ਮਜੀਠੀਆ ਇੱਕ ਡਰੱਗ ਤਸਕਰ ਆ, ਉੱਤੇ ਐਲੀਗੇਸ਼ਨ ਲਗਾਉਂਦੇ ਸੀ। ਬਾਅਦ ਚ ਮਾਫੀ ਮੰਗੀ ਉਹਦੀ ਬਈ ਅਸੀਂ ਅਪੋਲੋਜਾਈਜ਼ ਕਰਦੇ ਹਾਂ, ਸਾਡੇ ਕੋਲ ਇੱਦਾਂ ਦੇ ਫੈਕਟ ਨਹੀਂ ਹੈਗੇ। ਫਿਰ ਪੰਜਾਬ 'ਚ ਡਰੱਗ ਦਾ ਮੁੱਦਾ ਹੈਗਾ। ਡਰੱਗ ਦਾ ਮੁੱਦਾ ਤੁਸੀਂ ਦੇਖੋ ਹਜੇ ਵੀ ਪੰਜਾਬ ਦੇ ਵਿੱਚ ਉੱਦਾਂ ਹੀ ਗਰਮ ਹੈਗਾ ਜਿਵੇਂ ਪਹਿਲਾਂ ਸੀਗਾ, ਉਹਦੇ 'ਚ ਕੋਈ ਕਮੀ ਪੇਸ਼ੀ ਨਹੀਂ ਆਈ। ਫਿਰ ਜੇ ਮੈਂ ਕਹਾਂ ਕਿ ਪੰਜਾਬ ਦੇ ਵਿੱਚ ਕ੍ਰਾਈਮ ਦਾ ਗ੍ਰਾਫ ਤੁਸੀਂ ਇਹ ਦੇਖੋ, ਚਲੋ ਪੁਲਿਸ ਨੇ ਬਹੁਤ ਅੱਛਾ ਕੰਮ ਕੀਤਾ, ਕਈ ਜਗ੍ਹਾ ਉਹਨਾਂ ਨੇ ਵੱਡੇ ਵੱਡੇ ਗੈਂਗਸਟਰਸ ਫੜੇ ਵੀ ਨੇ, ਅਸਲੇ ਵੀ ਫੜੇ ਨੇ। ਔਰ ਪੰਜਾਬ ਨੂੰ ਤਾਂ ਮੈਂ ਜੇ ਕਹਾਂ ਕਿ ਇੱਕ ਸਟੇਟ ਨੂੰ ਤਾਂ ਪੁਲਿਸ ਅੱਜ ਸੰਭਾਲ ਕੇ ਬੈਠੀ ਹੋਈ ਹੈ। ਅਦਰਵਾਈਜ਼ ਤੁਸੀਂ ਅੱਜ ਜੇ ਬਾਕੀ ਚੀਜ਼ਾਂ ਦੇ ਵਿੱਚ ਦੇਖੋ ਬਈ ਡਿਵੈਲਪਮੈਂਟ ਦੇ ਮੁੱਦੇ 'ਤੇ ਦੇਖੋ, ਜਾਂ ਆਪਾਂ ਗੱਲ ਕਰੀਏ ਕਿ ਸਕੂਲਾਂ ਦੀ ਐਜੂਕੇਸ਼ਨ ਨੂੰ ਸੰਭਾਲਣ ਦੇ ਮੁੱਦੇ ਦੇ ਉੱਤੇ ਦੇਖੋ, ਹਜੇ ਉਹ ਮਾਡਲ ਜਿਹੜਾ ਬਣ ਨਹੀਂ ਸਕਿਆ ਪੰਜਾਬ, ਜਿੱਦਾਂ ਦਿੱਲੀ ਮਾਡਲ ਨੂੰ ਪੰਜਾਬ 'ਚ ਬਣਾਉਣਾ ਚਾਹੁੰਦੇ ਸੀ ਉਹ ਬਣ ਨਹੀਂ ਸਕਿਆ। ਕਿਉਂਕਿ ਜੋ ਮੈਂ ਤਿੰਨ ਸਾਲਾਂ ਦੇ ਵਿੱਚ ਅਬਜ਼ਰਵ ਕੀਤਾ ਕਿ ਸਟੇਟ ਨੂੰ ਸਿਰਫ ਪੁਲਿਸ ਅਫਸਰ ਹੀ ਸੰਭਾਲ ਕੇ ਚਲਾ ਰਹੇ ਆ, ਬਾਕੀ ਰਾਜਸਵ ਵਿਭਾਗ ਹੈਗਾ ਵਾ, ਹੋਰ ਡਿਵੈਲਪਮੈਂਟ ਹੈਗੀਆਂ, ਗਮਾਡਾ ਵਾ, ਗਲਾਡਾ ਵਾ, ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਹੈ, ਇਹ ਸਾਰੇ ਮਹਿਕਮਿਆਂ ਦੇ ਵਿੱਚ ਹਜੇ ਤੱਕ ਰਿਫਾਰਮਸ ਨਹੀਂ ਆ ਪਾਏ। ਅੱਜ ਵੀ ਲੋਕਾਂ ਨੂੰ ਆਪਣੀਆਂ ਪੂਡਾ ਤੋਂ ਤੋਰੋਂ ਐਨ ਓ ਸੀਆਂ ਲੈਣ ਲਈ, ਆਪਣੀਆਂ ਫਾਈਲਾਂ ਕਲੀਅਰ ਕਰਾਉਣ ਲਈ ਬੜਾ ਲੰਬਾ ਚੌੜਾ ਘਮੇਰਾ ਹੈਗਾ, ਉਹਦੇ ਚੋਂ ਨਿਕਲਣਾ ਪੈਂਦਾ ਪ੍ਰੋਸੈਸ ਚੋਂ। ਹਰੇ ਬੜੇ ਧਾਮ ਝਾਮ ਜਿਹੜੇ ਆ ਲੋਕਾਂ ਲਈ ਹੈਗੇ ਆ। ਹਜੇ ਇੱਧਰੋਂ ਵੀ ਪੰਜਾਬ ਦੇ ਵਿੱਚ ਜਿਵੇਂ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਦਿੱਲੀ ਦਾ ਹਾਈਵੇ ਬੰਦ ਪਿਆ ਹੋਇਆ, ਇਹ ਸਾਰੀਆਂ ਚੀਜ਼ਾਂ ਨਾਲ ਪੰਜਾਬ ਦੇ ਵਿੱਚ ਇੱਕ ਲੋਕਾਂ ਦੇ ਮਨ ਦੇ ਵਿੱਚ ਇਹ ਆ ਰਿਹਾ ਕਿ ਦੋ ਸਾਲਾਂ ਤੋਂ ਕਿਸਾਨਾਂ ਦਾ ਧਰਨਾ ਪਿਆ, ਨੈਸ਼ਨਲ ਹਾਈਵੇ 'ਤੇ ਅਸੀਂ ਨਿਕਲ ਨਹੀਂ ਸਕਦੇ। ਲੋਕ ਇਹਦੇ ਨਾਲ ਇਹ ਵੀ ਚੀਜ਼ਾਂ ਦੇ ਵਿੱਚ ਹੈਗਾ ਵੀ ਇਹ ਕੰਮ ਸਰਕਾਰਾਂ ਦੇ ਆ, ਠੀਕ ਹੈ ਨਾ। ਬਈ ਮੰਨ ਲਓ ਅੱਜ ਖੇਤੀਬਾੜੀ ਹੈ, ਕਿਸਾਨ ਹੈਗੇ ਆ, ਕਿਸਾਨ ਕਹਿੰਦੇ ਵੀ ਸਾਡੀਆਂ ਫਸਲਾਂ ਚੱਕੋ ਟਾਈਮ ਸਿਰ, ਉਹਨਾਂ ਦੇ ਆਪਣੇ ਮੁੱਦੇ ਹੈਗੇ, ਉਹਨਾਂ ਦੇ ਕਰਜ਼ੇ ਦੇ ਮੁੱਦੇ ਹੈਗੇ ਆ। ਤੋ ਅਬ ਹੁਣ ਮੰਨ ਲਓ ਪੰਜਾਬੀ ਜਿਹੜਾ ਡਿਪੋਰਟ ਹੋ ਗਿਆ ਆ, ਇਹਦੇ ਨਾਲ ਪੰਜਾਬ 'ਚ ਟਰੈਵਲ ਏਜੰਟਾਂ ਦੇ ਖਿਲਾਫ ਹਾਹਾਕਾਰ ਹੈ। ਪੰਜਾਬ ਦੇ ਮੁੱਦੇ ਬੜੇ ਉਲਝੇ ਹੋਏ ਤੇ ਤਾਣੀਆਂ ਬੜੀਆਂ ਉਲਝੀਆਂ ਹੋਈਆਂ। ਇਹਨਾਂ ਦੇ ਵਿੱਚੋਂ ਹਜੇ ਜੇ ਮੰਨ ਲਓ ਬੇਅਦਬੀ ਦੇ ਕੇਸ ਹੈਗੇ ਆ, ਇਹ ਵਾਅਦੇ ਕੀਤੇ ਗਏ ਸੀ ਕਿ ਅਸੀਂ ਬੇਅਦਬੀ ਦੇ ਕੇਸ, ਇਹਨਾਂ ਨੇ ਕਿਹਾ ਸੀ ਰੇਲਵੇ ਸਟੇਸ਼ਨ 'ਤੇ ਖੜ੍ਹੇ ਹੋ ਕੇ ਬਈ ਇੱਕ ਹਫ਼ਤੇ ਦੇ ਵਿੱਚ ਰਿਪੋਰਟ ਕੈਪਟਨ ਸਾਹਿਬ ਦੀ ਟੇਬਲ 'ਤੇ ਪਈ ਹੈ, ਇਹ ਕੁੰਵਰ ਵਿਜੇ ਪ੍ਰਤਾਪ ਖੜ੍ਹੇ ਨੇ, ਅਸੀਂ ਇੱਕ ਹਫ਼ਤੇ ਦੇ ਵਿੱਚ ਬੰਦੇ ਫੜ ਕੇ ਦੇਣੇ, ਉਹ 'ਚ ਰਿਪੋਰਟ 'ਚ ਲਿਖੇ ਹੋਏ ਆ। ਅੱਜ ਤਿੰਨ ਸਾਲ ਬੀਤ ਗਏ ਆ, ਠੀਕ ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਦਾ ਬੜਾ ਅਸਰ ਹੈਗਾ, ਇਹਦਾ ਅਸਰ ਦਿੱਲੀ ਵੀ ਹੋਇਆ ਔਰ ਦਿੱਲੀ ਦੇ ਅਸਰ ਹੋਣ ਦੇ ਨਾਲ ਉੱਥੇ ਵੋਟ ਦੇ ਵਿੱਚ ਫਰਕ ਪਿਆ ਹੈਗਾ।
ਹੁਣ ਇਹ ਜਿਹੜੀਆਂ ਇਹ ਪੰਜਾਬ ਨੂੰ ਆ ਕੇ ਕਿੰਨਾ ਕੰਸੰਟਰੇਟ ਕਰਦੇ ਨੇ, ਕਿੰਨੇ ਰਿਫਾਰਮਸ ਕਰਦੇ ਨੇ, ਕਿਉਂਕਿ ਹਜੇ ਗਵਰਨੈਂਸ ਰਿਫਾਰਮ ਬਹੁਤ ਹੋਣੇ ਜ਼ਰੂਰੀ ਹੈਗੇ ਆ। ਸਾਰੇ ਮਹਿਕਮਿਆਂ ਦੇ ਵਿੱਚ ਲੱਗਦਾ ਕਿ ਗਵਰਨੈਂਸ ਰਿਫਾਰਮਸ ਹੋਣੇ ਜ਼ਰੂਰੀ ਆ। ਅੱਜ ਵੀ ਤੁਸੀਂ ਕਿਤੇ ਚਲੇ ਜਾਓ, ਲੋਕਾਂ ਨੂੰ, ਆਮ ਲੋਕਾਂ 'ਚ ਰਾਏ ਲਵੋ, ਅੱਜ ਵੀ ਉਹਨਾਂ ਨੂੰ ਕੋਰਟਾਂ ਕਚਹਿਰੀਆਂ ਤੇ ਜਿਹੜੀਆਂ ਹੈਗੀਆਂ ਤਹਿਸੀਲਾਂ, ਉੱਥੇ ਕੰਮ ਪੈਸੇ ਦੇ ਕੇ ਕਰਾਉਣੇ ਪੈ ਰਹੇ ਆ। ਅੱਜ ਵੀ ਕੋਈ ਤੁਸੀਂ ਕਿਸੇ ਅਫਸਰਾਂ 'ਚ ਚੱਲ ਜਾਓ ਸਰਕਾਰੀ ਦਰਬਾਰੇ, ਅੱਜ ਵੀ ਉੱਦਾਂ ਹੀ ਘੁੰਮਣ ਘੇਰੀਆਂ ਪਈਆਂ ਜਿਵੇਂ ਪੁਰਾਣੀਆਂ ਸਰਕਾਰਾਂ ਸੀ। ਲੋਕ ਸੋਚਦੇ ਬਈ ਅਸੀਂ ਤਬਦੀਲੀ ਨੂੰ ਵੋਟ ਦਿੱਤੀ ਹੈ, ਇੱਕ ਖੁੱਲ੍ਹਾ ਮੈਂਡੇਟ ਦਿੱਤਾ ਬਾਨਵੇਂ ਸੀਟਾਂ ਤੇ, ਬਾਨਵੇਂ ਸੀਟਾਂ ਦੇ ਕੇ ਵੀ ਜੇ ਆਪਾਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ, ਫਿਰ ਲੋਕ, ਪੰਜਾਬ ਦੇ ਲੋਕ ਇਹ ਸੋਚਦੇ ਨੇ ਬਈ ਸਾਡੇ ਨਾਲ ਇੱਕ ਜਿਹੜਾ ਨਾ ਫਾਇਦਾ ਨਹੀਂ ਹੋਇਆ। ਹਾਂ, ਹੁਣ ਰਿਫਾਰਮਸ ਹੁੰਦੇ ਆ, ਅੱਗੋਂ ਕਿੰਨਾ ਉਹਦਾ ਹੁੰਦਾ, ਉਹ ਦੋ ਸਾਲ ਕਿੰਨਾ ਕੰਸੰਟਰੇਟ ਕਰਦੀ ਆਮ ਆਦਮੀ ਪਾਰਟੀ, ਉੱਤੇ ਨਿਰਭਰ ਕਰੇਗਾ।
ਸੋ ਹੁਣ ਆਮ ਆਦਮੀ ਪਾਰਟੀ ਦਿੱਲੀ ਤੋਂ ਬਾਅਦ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਹੈ। ਦਿੱਲੀ ਦੇ ਵਿੱਚ ਤਾਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪੰਜਾਬ ਦੇ ਵਿੱਚ ਵੀ ਸਤਾਈ ਦੇ ਵਿੱਚ ਹੁਣ ਪੰਜਾਬ 'ਚ ਵੀ ਚੋਣਾਂ ਹੋਣ ਜਾ ਰਹੀਆਂ ਨੇ। ਹੁਣ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਹਾਰ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਅਸਰ ਪੈਂਦਾ, ਇਹ ਭਵਿੱਖ 'ਚ ਹੁਣ ਦੇਖਣਾ ਹੋਵੇਗਾ।